ਪਹਿਲਾਂ ਦੇਖੋ, ਕੁਝ ਸਮਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਕਬੂਲਨਾਮਾ ਆਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਆਈਪੀਐਸ ਦੀ ਨੌਕਰੀ ਕਿਉਂ ਛੱਡੀ ਸੀ। ਬਰਗਾੜੀ ਦਾ ਕੇਸ ਸੀਗਾ, ਬੇਅਦਬੀ ਦਾ ਕੇਸ ਸੀਗਾ। ਅਸੀਂ ਇਨਵੈਸਟੀਗੇਸ਼ਨ ਕੀਤੀ ਸੀ। ਉਸ ਇਨਵੈਸਟੀਗੇਸ਼ਨ ਨੂੰ ਕੁਐਸ਼ ਕਰਾ ਦਿੱਤਾ ਗਿਆ, ਹੋ ਗਿਆ, ਜਾਂ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਕਿ ਉਹ ਕੁਐਸ਼ ਹੋ ਗਿਆ ਜੀ। ਲੇਕਿਨ ਜੋ ਕਬੂਲਨਾਮਾ ਆਇਆ ਹੈ, ਜੋ ਦੋਸ਼ੀ ਨੇ ਆਪਣਾ ਗੁਨਾਹ ਕਬੂਲ ਕਰ ਲਿਆ, ਉਹਦੀ ਜਿਹੜੀ ਫਾਈਂਡਿੰਗ ਹੈ ਸਾਡੀ ਰਿਪੋਰਟ ਦੀ, ਤਫਤੀਸ਼ ਦੀ, ਇਨਵੈਸਟੀਗੇਸ਼ਨ ਦੀ, ਉਸ ਦੇ ਨਾਲ ਇਹ ਸਾਬਤ ਹੋ ਗਿਆ ਕਿ ਜੋ ਅਸੀਂ ਇਨਵੈਸਟੀਗੇਸ਼ਨ ਕੀਤੀ ਸੀ, ਉਹ ਇਨਵੈਸਟੀਗੇਸ਼ਨ ਬਿਲਕੁਲ ਸਹੀ ਸੀ, ਭਾਵੇਂ ਉਹ ਕੁਐਸ਼ ਹੋ ਗਿਆ ਜੀ। ਠੀਕ ਹੈ, ਅਸੀਂ ਆਪਣੀ ਨੌਕਰੀ ਦੇ ਦੌਰਾਨ ਜੋ 22-23 ਸਾਲ ਦੀ ਆਈਪੀਐਸ ਦੀ ਨੌਕਰੀ ਕੀਤੀ, ਸੱਚਾਈ ਦੇ ਆਧਾਰਿਤ ਅਸੀਂ ਨੌਕਰੀ ਕੀਤੀ ਜੀ। ਸੱਚਾਈ ਤੇ ਅਸੀਂ ਅਡਿਗ ਰਹੇ, ਪਰੇਸ਼ਾਨੀਆਂ ਆਈਆਂ। ਅੱਜ ਜੇਕਰ ਅਸੀਂ ਸਿਆਸਤ ਦੇ ਵਿੱਚ ਵੀ ਆਏ ਹਾਂ ਤੇ ਸਾਡੀ ਜੋ ਰਾਜਨੀਤੀ ਹੈ, ਉਹ ਸੱਚ ਤੇ ਆਧਾਰਿਤ ਹੈ ਜੀ। ਰਾਜਨੀਤੀ ਵੀ ਸੱਚਾਈ ਤੇ ਆਧਾਰਿਤ ਹੈ। ਅਸੀਂ ਸੱਚਾਈ ਨੂੰ ਨਹੀਂ ਛੱਡਣਾ ਹੈ। ਸਾਡੀ ਆਈਡੀਓਲੋਜੀ ਦਾ ਪਹਿਲਾ ਪੁਆਇੰਟ ਹੈ ਸੱਚਾਈ। ਦੂਸਰੀ ਗੱਲ, ਜੋ ਕਬੂਲਨਾਮਾ ਆਇਆ, ਮੈਨੂੰ ਵੀ ਖੁਸ਼ੀ ਹੋਈ ਤੇ ਸਾਰੇ ਪੰਜਾਬੀਆਂ ਨੂੰ ਖੁਸ਼ੀ ਹੋਈ, ਜਾਂ ਜੋ ਪੰਜਾਬ ਦੇ ਲੋਕ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਨੇ। ਘੱਟੋ ਘੱਟ ਇਹ ਹੋ ਗਿਆ ਕਿ ਦੋਸ਼ੀ ਨੇ ਜੋ ਗੁਨਾਹ ਕਬੂਲ ਕੀਤਾ, ਉਹ ਫਾਈਂਡਿੰਗ ਵਹੀ ਸੀਗੀ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀਗਾ। ਲੋਕਾਂ ਨੂੰ ਜੋ ਵਿਸ਼ਵਾਸ ਮੇਰੇ ਤੇ ਉਦੋਂ ਸੀਗਾ ਜਦੋਂ ਤਫਤੀਸ਼ ਮੈਨੂੰ ਮਿਲੀ ਸੀ, ਉਹ ਵਿਸ਼ਵਾਸ ਦੁਬਾਰਾ ਕਾਇਮ ਹੋ ਗਿਆ। ਚਾਹੇ ਜਦੋਂ ਮੈਂ ਨੌਕਰੀ ਛੱਡੀ ਸੀ, ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਇਲਜ਼ਾਮ ਵੀ ਲਗਾਏ ਗਏ ਜਦੋਂ ਉਹ ਰਿਪੋਰਟ ਕੁਐਸ਼ ਹੋਈ, ਲੇਕਿਨ ਮੈਂ ਹਮੇਸ਼ਾ ਅਡਿਗ ਰਿਹਾ। ਜੇਕਰ ਮੈਂ ਆਈਪੀਐਸ ਦੀ ਨੌਕਰੀ ਨਹੀਂ ਛੱਡਦਾ, ਸ੍ਰੀ ਅਕਾਲ ਤਖਤ ਸਾਹਿਬ ਤੇ ਕਬੂਲਨਾਮਾ ਨਹੀਂ ਆਉਣਾ ਸੀ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, 2021 ਅਪ੍ਰੈਲ ਦੇ ਵਿੱਚ ਸਰਵਿਸ ਛੱਡ ਦਿੱਤੀ ਸੀ। 3 ਮਹੀਨੇ ਬਾਅਦ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਿਆ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਤੁਸੀਂ ਦੇਖੋਗੇ ਕਿ ਮੇਰੇ ਤੇ ਜੋ ਤਸ਼ੱਦਦ ਸ਼ੁਰੂਆਤ ਦੇ ਵਿੱਚ ਸਟਾਰਟ ਹੋਇਆ ਸੀ, ਉਹ ਦਿਨ ਪ੍ਰਤੀ ਦਿਨ ਵੱਧਦਾ ਗਿਆ ਜੀ। ਸਾਡੀ ਸਰਕਾਰ ਦੇ ਵਿੱਚ ਵੀ ਦੇਖੋ, ਅਸੀਂ ਨਿੱਜੀ ਐਡਵੋਕੇਟ ਲੈ ਕੇ ਸੁਪਰੀਮ ਕੋਰਟ, ਹਾਈ ਕੋਰਟ, ਫਰੀਦਕੋਟ ਜਾਂਦੇ ਰਹੇ। ਅਸੀਂ ਲੜਾਈ ਨਹੀਂ ਛੱਡੀ ਜੀ।
ਔਰ ਮੇਰੇ ਫੋਟੋ ਲਗਾਏ ਗਏ ਸੀਗੇ 2022 ਇਲੈਕਸ਼ਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ। ਉਹ ਐਸੇ ਕਰਕੇ ਕਿ ਅਸੀਂ ਉਸ ਕੇਸ ਦੀ ਤਫਤੀਸ਼ ਕੀਤੀ ਸੀ। ਹਾਲਾਂਕਿ ਮੈਂ ਕਿਹਾ ਸੀ ਕਿ ਇਸ ਕੇਸ ਨੂੰ ਰਾਜਨੀਤਿਕ ਰੰਗਤ ਨਾ ਦਿੱਤਾ ਜਾਵੇ, ਕੋਈ ਵੀ ਨਾ ਦੇਵੇ, ਇਹਦਾ ਰਾਜਨੀਤਿਕ ਤੌਰ ਤੇ ਇਸਤੇਮਾਲ ਕੋਈ ਵੀ ਨਾ ਕਰੇ। ਕਬੂਲਨਾਮਾ ਜਦੋਂ ਆ ਗਿਆ, ਉਹਨਾਂ ਲੋਕਾਂ ਨੂੰ ਦੇਖੋ ਕਿਸ ਤਰ੍ਹਾਂ ਲੱਗਿਆ ਹੋਊਗਾ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ, ਚਾਹੇ ਉਹ ਸਿਆਸਤਦਾਨ ਸੀਗੇ, ਅਫਸਰ ਸੀਗੇ। ਮੇਰੇ ਤੇ ਤਸ਼ੱਦਦ ਕਰ ਰਹੇ ਹੋ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ, ਤੁਹਾਡੀ ਡੀਲ ਹੋ ਗਈ, ਮੰਨ ਲਓ ਕਿਸੇ ਤਰ੍ਹਾਂ ਦੀ ਵੀ ਡੀਲ ਹੋ ਗਈ ਦੋਸ਼ੀ ਦੇ ਨਾਲ ਤੇ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ। ਅਸੀਂ ਅਡਿਗ ਰਹੇ ਜੀ ਆਪਣੀ ਸੱਚਾਈ ਤੇ। ਅੱਜ ਸਾਡੀ ਜਿਹੜੀ ਸਿਆਸਤ ਹੈ, ਉਹ ਵੀ ਸੱਚਾਈ ਤੇ ਆਧਾਰਿਤ ਸਿਆਸਤ ਹੈ, ਟੋਟਲੀ ਸੱਚਾਈ ਤੇ ਆਧਾਰਿਤ ਸਿਆਸਤ ਹੈ। 4-5 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਵਿੱਚ, ਅੱਜ ਵੀ ਟ੍ਰਿਬਿਊਨ ਅਖਬਾਰ ਦੇ ਵਿੱਚ, ਕੱਲ ਦੈਨਿਕ ਭਾਸਕਰ ਦੇ ਵਿੱਚ ਆਇਆ, ਪਰਸੋਂ ਦੈਨਿਕ ਜਾਗਰਣ ਦੇ ਵਿੱਚ ਆਇਆ, ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ। ਤੁਹਾਡੇ ਫੋਨ ਵੀ ਆਉਂਦੇ ਨੇ, ਕਈਆਂ ਦੇ ਨਾਲ ਗੱਲਬਾਤ ਹੋ ਜਾਂਦੀ ਹੈ, ਕਈਆਂ ਦੇ ਨਾਲ ਨਹੀਂ ਹੋ ਪਾਉਂਦੀ ਹੈ ਕਿਸੇ ਕਾਰਨ ਬਸ। ਤਾਂ ਮੈਂ ਉਚਿਤ ਸਮਝਿਆ ਕਿ ਆਪਣਾ ਪੱਖ ਸਪਸ਼ਟ ਕਰ ਦਿੱਤਾ ਜਾਵੇ। ਇਲੈਕਸ਼ਨ ਹੋ ਰਿਹਾ ਹੈ, 2 ਸਾਲ ਦੀ ਦੇਰੀ ਦੇ ਨਾਲ ਹੋ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ, ਅਸੈਂਬਲੀ ਦੇ ਵਿੱਚ ਮੈਂ ਸਪਸ਼ਟ ਗੱਲ ਕੀਤੀ ਸੀ ਕਿ ਅਸੀਂ ਫਰੰਟ ਦੇ ਵਿੱਚ ਰਹਿ ਕੇ ਰਾਜਨੀਤੀ ਕਰਦੇ ਹਾਂ ਤੇ ਹਮੇਸ਼ਾ ਫਰੰਟ ਦੇ ਵਿੱਚ ਰਹਿ ਕੇ ਰਾਜਨੀਤੀ ਕਰਨੀ ਹੈ। ਮੈਂ ਕਿਹਾ ਕਿ ਦੇਖੋ, ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ ਨਹੀਂ ਤੇ 17 ਕਾਉਂਸਲਰ ਤੇ 12 ਸਰਪੰਚਾਂ ਦਾ ਕੰਮ ਮੈਂ ਇਕੱਲੇ ਕਰ ਰਿਹਾ ਹਾਂ, ਜੋ ਕਿ ਸੰਭਵ ਨਹੀਂ ਹੈ। ਅਸੀਂ ਫਰੰਟ ਦੇ ਵਿੱਚ ਆ ਜਾਂਦੇ ਹਾਂ, ਜਿੱਥੇ ਜਨਤਾ ਪਰੇਸ਼ਾਨ ਹੈ ਅਸੀਂ ਚਲੇ ਜਾਂਦੇ ਹਾਂ। ਜਨਤਾ ਨੂੰ ਵੀ ਇਹੀ ਲੱਗਿਆ ਸੀ ਕਿ ਐਮਐਲਏ ਦਾ ਕੰਮ ਸੀਵਰੇਜ ਦੀ ਸਫਾਈ ਕਰਵਾਉਣਾ, ਪਾਣੀ ਦਾ ਅਰੇਂਜਮੈਂਟ ਕਰਨਾ, ਗਾਰਬੇਜ ਦੀ ਲਿਫਟਿੰਗ ਕਰਾਉਣਾ ਹੈ, ਜਦਕਿ ਤਿੰਨ ਸਰਕਾਰਾਂ ਹੁੰਦੀਆਂ ਨੇ ਸਾਡੇ ਮੁਲਕ ਦੇ ਸੰਵਿਧਾਨ ਦੇ ਮੁਤਾਬਿਕ। ਇੱਕ ਕੇਂਦਰ ਦੀ ਸਰਕਾਰ ਹੁੰਦੀ ਹੈ, ਇੱਕ ਰਾਜ ਸਰਕਾਰ ਹੁੰਦੀ ਹੈ ਤੇ ਇੱਕ ਸਥਾਨਕ ਸਰਕਾਰ ਹੁੰਦੀ ਹੈ ਜੀ। ਤੇ ਇਹ ਸਾਰਾ ਕੰਮ ਸਥਾਨਕ ਸਰਕਾਰ ਦਾ ਹੈ। ਠੀਕ ਹੈ, ਸਾਡਾ ਵੀ ਰੋਲ ਹੁੰਦਾ ਹੈ। ਅਸੀਂ ਜੋ ਨਗਰ ਕੌਂਸਲ ਬਣਦੀ ਹੈ, ਨਗਰ ਨਿਗਮ, ਅਸੀਂ ਉਸ ਦੇ ਐਕਸ ਆਫੀਸ਼ੀਓ ਮੈਂਬਰ ਹੁੰਦੇ ਹਾਂ, ਲੇਕਿਨ ਇਹ ਪ੍ਰਾਇਮਰੀ ਰਿਸਪੌਂਸਿਬਿਲਿਟੀ ਕਾਉਂਸਲਰ ਲੈਵਲ ਦੀ ਹੁੰਦੀ ਹੈ। ਤਾਂ ਅਸੀਂ ਕੰਮ ਕਰਦੇ ਰਹੇ ਕਿਉਂਕਿ ਅਸੀਂ ਲੋਕਾਂ ਨੂੰ ਛੱਡ ਨਹੀਂ ਸਕਦੇ ਜੀ। ਤੇ ਲੋਕਾਂ ਨੂੰ ਵੀ ਇਹ ਲੱਗਿਆ ਸੀ ਸਾਡਾ ਕੰਮ ਦੇਖ ਕੇ ਕਿ ਐਮਐਲਏ ਦਾ ਕੰਮ ਵੀ ਇਹੀ ਹੈ। ਲੇਕਿਨ ਹੁਣ ਇਲੈਕਸ਼ਨ ਹੋ ਰਿਹਾ ਹੈ, ਇੱਕ ਵੈਲਕਮਿੰਗ ਸਟੈਪ ਹੈ। ਅਸੀਂ welcome ਕਰਦੇ ਹਾਂ ਕਿ ਇਹ ਇਲੈਕਸ਼ਨ ਭਾਵੇਂ ਦੇਰੀ ਦੇ ਨਾਲ ਹੀ ਹੋ ਰਿਹਾ ਹੈ, ਹੋ ਰਿਹਾ ਹੈ।
ਦੂਸਰੀ ਗੱਲ ਦੇਖੋ, ਮੈਂ ਇਸ ਇਲੈਕਸ਼ਨ ਦੇ ਵਿੱਚ ਐਕਟਿਵ ਨਹੀਂ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਿੱਜੀ ਤੌਰ ਤੇ, ਪਰਿਵਾਰਿਕ ਤੌਰ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਮੈਂ ਉਸ ਹਾਲ ਦੇ ਵਿੱਚ ਨਹੀਂ ਹਾਂ ਕਿ ਮੇਰੀ ਵਾਈਫ ਦਾ ਜੋ ਡੈਥ ਹੋਇਆ ਸੀ, ਉਸ ਤੋਂ ਬਾਅਦ ਮੈਂ ਜੋ ਐਕਟਿਵ ਪੋਲਿਟਿਕਸ ਹੈ, ਹਲੇ ਮੈਂ ਆਇਆ ਨਹੀਂ ਜੀ। ਇਸ ਕਰਕੇ ਮੈਂ ਕੋਈ ਵੀ ਰਾਜਨੀਤਿਕ ਕੰਮ ਇਸ ਇਲੈਕਸ਼ਨ ਤੋਂ ਰਿਲੇਟਡ ਨਹੀਂ ਕਰ ਪਾ ਰਿਹਾ ਹਾਂ ਔਰ ਮੈਂ ਡਿਸਾਈਡ ਕੀਤਾ ਹਾਂ ਕਿ ਹਲੇ ਅਸੀਂ ਐਕਟਿਵ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਹੈ। ਲੇਕਿਨ ਜੋ ਜ਼ਰੂਰੀ ਕੰਮ ਹੈ ਇੱਕ ਐਮਐਲਏ ਦਾ ਜਨਤਾ ਤੋਂ ਰਿਲੇਟਡ, ਕਿਉਂਕਿ ਅਸੀਂ ਜਨਤਾ ਦੇ ਨੁਮਾਇੰਦੇ ਹਾਂ, ਮੈਂ ਉਹ ਚੀਜ਼ ਮੈਂ ਹਮੇਸ਼ਾ ਸ਼ੁਰੂ ਤੋਂ ਹੀ ਉਹਦੇ ਵਿੱਚ ਕੋਈ ਕਮੀ ਅਸੀਂ ਨਹੀਂ ਛੱਡ ਰਹੇ ਹਾਂ। ਲੇਕਿਨ ਜੋ ਕੈਂਪੇਨਿੰਗ ਹੁੰਦੀ ਹੈ ਜਾਂ ਲੌਬਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਨਹੀਂ ਆ ਰਹੇ ਹਾਂ, ਠੀਕ ਹੈ ਕਿ ਨਹੀਂ? ਲੇਕਿਨ ਜਨਤਾ ਦਾ ਕੰਮ ਅਸੀਂ ਕਰ ਰਹੇ ਹਾਂ, ਕਰਦੇ ਰਹਾਂਗੇ ਜੀ। ਤੀਸਰੀ ਗੱਲ ਜੋ ਸਭ ਤੋਂ ਇੰਪੋਰਟੈਂਟ ਹੈ, ਅੱਜ ਜੋ ਅਖਬਾਰ ਦੇ ਵਿੱਚ ਆਇਆ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਫੋਟੋ ਨਹੀਂ ਲੱਗ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਨਹੀਂ ਲਗਾ ਰਹੇ। ਇਸ ਤਰ੍ਹਾਂ ਨਹੀਂ ਹੈ। ਮੇਰੇ ਫੋਟੋ ਤੁਸੀਂ ਦੇਖੋ, ਸਾਰੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ, ਨਾਰਥ, ਸਾਊਥ, ਈਸਟ, ਵੈਸਟ ਦੀ ਕੋਈ ਗੱਲ ਨਹੀਂ ਹੈ। ਇਹ ਤਾਂ ਆਪਣੀ ਸ਼ਰਧਾ ਦੀ ਗੱਲ ਹੈ ਜੀ। ਇੱਕ ਜ਼ਮਾਨਾ ਸੀ, 3 ਸਾਲ ਪਹਿਲਾਂ ਮੇਰੇ ਫੋਟੋ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਸੀਗੇ। ਤੁਹਾਡੇ ਜਿਹੜੇ ਵਜ਼ੀਰ ਬਣੇ ਨੇ, ਜੋ ਤੁਹਾਡੇ ਕਈ ਐਮਐਲਏ ਬਣੇ ਨੇ, ਉਹ ਮੇਰੀਆਂ ਫੋਟੋਆਂ ਲਗਾ ਲਗਾ ਕੇ ਬਣੇ ਨੇ ਜੀ। ਅੱਜ ਠੀਕ ਹੈ, ਅੱਜ ਹੁਣ ਉਹਨਾਂ ਦੀ ਲੋੜ ਨਹੀਂ ਹੈ। ਲੋੜ ਜਦੋਂ ਕ੍ਰੈਡੀਬਿਲਿਟੀ ਬਣਾਉਣ ਦੀ ਸੀਗੀ, ਮੇਰਾ ਫੋਟੋ ਲੱਗ ਗਿਆ। ਬਹੁਤ ਸਾਰੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਮੇਰੇ ਫੋਟੋ ਨਹੀਂ ਲਗਾ ਰਹੇ ਨੇ। ਮੈਂ ਥੋੜਾ ਉਹਨਾਂ ਨੂੰ ਕਹਾਂਗਾ ਕਿ ਮੇਰਾ ਫੋਟੋ ਲਗਾਓ ਜੀ? ਮੈਂ ਕਿਸ ਤਰ੍ਹਾਂ ਕਹਾਂਗਾ ਕਿ ਮੇਰਾ ਫੋਟੋ ਲਗਾਓ? ਠੀਕ ਹੈ, ਮੈਂ ਆਪਣੇ ਹਲਕੇ ਦੀ ਗੱਲ ਜੇਕਰ ਕਰਾਂ ਤਾਂ ਆਪਣੇ ਹਲਕੇ ਦੇ ਵਿੱਚ ਜਦੋਂ ਟਿਕਟਾਂ ਦੀ ਵੰਡ ਹੋਈ, ਦੋ ਵਾਰੀ ਜੋ ਆਮ ਆਦਮੀ ਪਾਰਟੀ ਦੇ ਸਾਡੇ ਅਹੁਦੇਦਾਰ ਸੀਗੇ, ਉਹਨਾਂ ਦਾ ਫੋਨ ਆਇਆ ਕਿ ਅਸੀਂ ਡਿਸਕਸ ਕਰਨਾ ਚਾਹੁੰਦੇ ਹਾਂ। ਟਾਈਮ ਵੀ ਸੈੱਟ ਹੋਇਆ, ਦੋ ਵਾਰੀ ਹੋਇਆ, ਲੇਕਿਨ ਡਿਸਕਸ਼ਨ ਹੋਇਆ ਨਹੀਂ। ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਲੇਕਿਨ ਮੈਂ ਆਪਣੇ ਵੱਲੋਂ ਕਿਸੇ ਦੇ ਵਾਸਤੇ ਟਿਕਟ ਦੀ ਡਿਮਾਂਡ ਨਹੀਂ ਰੱਖੀ। ਤੁਸੀਂ ਇਹ ਵੀ ਦੇਖ ਰਹੇ ਹੋ ਕਿ ਕਈ ਤਰ੍ਹਾਂ ਦੇ ਆਰੋਪ ਪ੍ਰਤਿਆਰੋਪ ਸੋਸ਼ਲ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਲੱਗ ਰਹੇ ਨੇ ਜੀ ਟਿਕਟਾਂ ਦੀ ਵੰਡ ਵਾਸਤੇ। ਮੈਂ ਨਿੱਜੀ ਘਰੇਲੂ ਹਾਲਾਤ ਕਰਕੇ ਮੈਂ ਇਸ ਪ੍ਰਕਿਰਿਆ ਤੋਂ ਹਮੇਸ਼ਾ ਆਪਣੇ ਆਪ ਨੂੰ ਬਾਹਰ ਰੱਖਿਆ ਜੀ। ਫਿਰ ਵੀ ਰਾਜਨੀਤੀ ਐਸੀ ਚੀਜ਼ ਹੈ, ਜੇਕਰ ਤੁਸੀਂ ਬਾਹਰ ਹੋ ਤਾਂ ਵੀ ਬਾਹਰ ਨਹੀਂ ਰਹਿਣ ਦਿੰਦੀ। ਤੇ ਇਸ ਕਰਕੇ ਤੁਸੀਂ ਦੇਖੋ, ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਕਿਸੇ ਵਿਅਕਤੀ ਨੂੰ ਟਿਕਟ ਨਹੀਂ ਮਿਲੀ ਜਾਂ ਮੈਨੂੰ ਇਗਨੋਰ ਕਰ ਦਿੱਤਾ ਗਿਆ, ਮੇਰੀ ਟੀਮ ਨੂੰ ਇਗਨੋਰ ਕਰ ਦਿੱਤਾ ਗਿਆ। ਅਸੀਂ ਕੋਈ ਡਿਮਾਂਡ ਨਹੀਂ ਰੱਖੀ ਸੀ ਜੀ। ਹਾਂ, ਸਭ ਤੋਂ ਪਹਿਲਾਂ ਕੈਂਡੀਡੇਟਸ ਦਾ ਪੈਨਲ ਮੇਰੇ ਵੱਲੋਂ ਗਿਆ ਸੀ।
ਪਾਰਟੀ ਹੈੱਡਕੁਆਟਰ ਦੇ ਵਿੱਚ, ਜੋ ਲੋਕਲ ਹੈੱਡਕੁਆਟਰ ਹੈ ਅੰਮ੍ਰਿਤਸਰ ਦਾ, ਜਦੋਂ ਵੀ ਗੱਲ ਚੱਲੀ ਸੀ ਕਾਰਪੋਰੇਸ਼ਨ ਇਲੈਕਸ਼ਨ ਦੀ, ਤਾਂ ਹਰ ਵਾਰਡ ਵਾਸਤੇ ਚਾਰ-ਚਾਰ ਕੈਂਡੀਡੇਟ ਦਾ ਪੈਨਲ ਮੈਂ ਬਣਾ ਕੇ ਭੇਜਿਆ ਸੀ। ਤਾਂ ਮੈਂ ਇਹ ਕਹਿ ਦਿੱਤਾ ਸੀ ਕਿ ਉਸ ਪੈਨਲ ਤੇ ਤੁਸੀਂ ਜਦੋਂ ਵੀ ਚਾਹੋ ਮੇਰੇ ਨਾਲ ਡਿਸਕਸ ਕਰ ਲਓ। ਤੇ ਇਹ ਪਾਰਟੀ ਦੀ ਇੱਛਾ ਹੈ ਜੀ, ਕਿਸੇ ਨੂੰ ਵੀ ਟਿਕਟ ਦੇ ਸਕਦੀ ਹੈ, ਲੇਕਿਨ ਅਸੀਂ ਕੋਈ ਡਿਮਾਂਡ ਨਹੀਂ ਰੱਖੀ, ਕੋਈ ਲੌਬਿੰਗ ਨਹੀਂ ਕੀਤੀ ਕਿ ਫਲਾਣੇ ਨੂੰ ਫਲਾਣੀ ਥਾਂ ਤੋਂ ਦੇ ਦਿਓ, ਫਲਾਣੇ ਨੂੰ ਫਲਾਣੀ ਥਾਂ ਤੇ ਦੇ ਦਿਓ। ਇਹਦੇ ਵਿੱਚ ਹੀ ਇਹ ਵੀ ਗੱਲ ਹੈ ਕਿ ਜਦੋਂ ਟਿਕਟਾਂ ਦੀ ਵੰਡ ਹੋਈ, ਜਦੋਂ ਆ ਗਿਆ ਸਾਰਾ ਕੁਝ, ਤਾਂ ਅਸੀਂ ਦੇਖਿਆ ਜੀ ਕਿ ਐਸੇ ਵਿਅਕਤੀਆਂ ਨੂੰ ਟਿਕਟ ਮਿਲੀ ਹੈ। 14 ਨੰਬਰ ਵਾਰਡ, ਤੁਸੀਂ ਕਿਸੇ ਨੂੰ ਵੀ ਪੁੱਛੋ, ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ, ਲੀਡਰ ਨੂੰ ਪੁੱਛੋ, ਮੈਨੂੰ ਪੁੱਛ ਲਓ, ਅਸੀਂ ਉਸ ਕੈਂਡੀਡੇਟ ਦੀ ਸ਼ਕਲ ਨਾਰਥ ਹਲਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਕਦੇ ਵੀ ਨਹੀਂ ਦੇਖੀ ਹੈ। ਨਾ ਮੈਂ ਜਾਣਦਾ ਹਾਂ, ਨਾ ਹੀ ਉਹਨਾਂ ਨੇ ਸੰਪਰਕ ਕੀਤੀ ਮੇਰੇ ਨਾਲ ਜੀ ਕੋਈ। ਤਾਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਉਹਨਾਂ ਦੀ ਸਪੋਰਟ ਕਰ ਸਕਦਾ ਹਾਂ, ਤੁਸੀਂ ਦੱਸੋ? ਨਾ ਮੈਂ ਉਹਨਾਂ ਨੂੰ ਜਾਣਦਾ ਹਾਂ, ਨਾ ਉਹਨਾਂ ਨੇ ਮੇਰੇ ਨਾਲ ਕੋਈ ਕੰਟੈਕਟ ਕੀਤਾ। ਤਾਂ ਮੈਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਕਿਸੇ ਨੂੰ ਕਹਿ ਸਕਦਾ ਹਾਂ ਕਿ ਫਲਾਣੇ ਦੀ ਸਪੋਰਟ ਕਰ ਦਿਓ ਜੀ? ਤਾਂ ਅਸੀਂ ਸਾਇਲੈਂਟ ਹਾਂ ਜੀ ਉੱਥੇ, ਨਹੀਂ ਸਮਝੇ। ਇਸੇ ਰੋਡ ਤੇ ਤੁਸੀਂ ਦੇਖੋਗੇ ਇੱਕ ਬੋਰਡ ਲੱਗਿਆ ਹੋਇਆ ਹੈ ਜੀ, ਇੱਕ ਲੀਡਰ ਦਾ ਬੋਰਡ ਲੱਗਿਆ ਹੋਇਆ ਹੈ, ਜਿਨ੍ਹਾਂ ਨੂੰ ਵੀ ਇਸ ਵਾਰਡ ਤੋਂ ਟਿਕਟ ਮਿਲੀ ਹੈ, ਜੋ ਵਾਰਡ ਨੰਬਰ 8 ਹੈ, 8 ਹੈ ਨਾ। ਜਦੋਂ 2022 ਅਸੈਂਬਲੀ ਇਲੈਕਸ਼ਨ ਹੋਇਆ ਤਾਂ ਉਸੇ ਬੋਰਡ ਦੇ ਉੱਤੇ ਕਾਂਗਰਸ ਦਾ ਨਿਸ਼ਾਨ ਸੀ ਜੀ। ਸਾਡੀ ਸਰਕਾਰ ਬਣ ਗਈ, ਨਿਸ਼ਾਨ ਬਦਲ ਗਿਆ ਕੁਝ ਸਮਾਂ ਬਾਅਦ ਜੀ, ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ, ਠੀਕ ਹੈ। ਕੁਝ ਸਮਾਂ ਬਾਅਦ ਜਦੋਂ ਪਾਰਲੀਮੈਂਟ ਇਲੈਕਸ਼ਨ ਹੋ ਗਿਆ, ਆਮ ਆਦਮੀ ਪਾਰਟੀ ਦਾ ਨਿਸ਼ਾਨ ਗਾਇਬ ਹੋ ਗਿਆ ਜੀ, ਉੱਥੇ ਕੋਈ ਨਿਸ਼ਾਨ ਨਹੀਂ ਸੀਗਾ। ਅੱਜ ਫਿਰ ਜਾ ਕੇ ਦੇਖੋ, ਉੱਥੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਆ ਗਿਆ ਜੀ, ਕਿਉਂਕਿ ਉਹਨਾਂ ਨੂੰ ਟਿਕਟ ਮਿਲ ਗਈ। ਸਾਡਾ ਕੋਈ ਲਿੰਕ ਨਹੀਂ, ਸਾਡੇ ਨਾਲ ਕੋਈ ਤਾਲਮੇਲ ਨਹੀਂ, ਅਸੀਂ ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਤੁਸੀਂ ਦੱਸੋ? ਚਾਹੇ ਮੇਰਾ 4 ਵੋਟ ਹੋਵੇ, 10 ਵੋਟ ਹੋਵੇ ਜਾਂ ਨਾ ਹੋਵੇ, ਜਨਤਾ ਦੇ ਵਿੱਚ ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਜਾ ਸਕਦੇ ਹਾਂ, ਤੁਸੀਂ ਦੱਸੋ ਜੀ। ਜੋ ਲੋਕ ਮੇਰੇ ਵਿਰੋਧੀ ਸੀਗੇ, ਚਾਹੇ ਪਾਰਟੀ ਦੇ ਵਿੱਚ ਹੁੰਦੇ ਹੋਏ 2022 ਦੇ ਵਿੱਚ, ਹਰ ਪਾਰਟੀ ਦੇ ਵਿੱਚ ਅੰਦਰੂਨੀ ਸਿਆਸਤ ਹੁੰਦੀ ਹੈ, ਘੱਟੋ ਘੱਟ 8 ਇਸ ਤਰ੍ਹਾਂ ਦੇ ਵਿਅਕਤੀ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਜੋ ਸਾਡੇ ਪਾਰਟੀ ਦੇ ਵਿੱਚ ਹੁੰਦੇ ਹੋਏ ਰਾਜਨੀਤਿਕ ਵਿਰੋਧੀ ਰਹੇ ਨੇ। ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਟਿਕਟਾਂ ਦੀ ਮੰਗ ਕਰਾਂਗੇ ਜੀ, ਜਾਂ ਲੋਕਾਂ ਨੂੰ ਕਿਸ ਤਰ੍ਹਾਂ ਜਾਵਾਂਗੇ ਕਿ ਤੁਸੀਂ ਇਹਨਾਂ ਨੂੰ ਵੋਟ ਦੇ ਦਿਓ ਜੀ, ਤੁਸੀਂ ਦੇਖੋ। ਲੇਕਿਨ ਜੋ ਚੰਗੇ ਲੋਕ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਡੀ ਮਦਦ ਕੀਤੀ, ਅੱਜ ਵੀ ਸਾਡੇ ਨਾਲ ਖੜੇ ਨੇ, ਭਾਵੇਂ ਉਹ ਆਮ ਆਦਮੀ ਟਿਕਟ ਤੇ ਲੜ ਰਹੇ ਨੇ, ਭਾਵੇਂ ਉਹ ਆਜ਼ਾਦ ਹੀ ਲੜ ਰਹੇ ਨੇ, ਜਿਨ੍ਹਾਂ ਦਾ ਕਿਰਦਾਰ ਹੈ, ਅਸੀਂ ਨੈਤਿਕ ਸਮਰਥਨ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ। ਫੋਰ ਐਗਜ਼ਾਮਪਲ, 3 ਨੰਬਰ ਵਾਰਡ ਰਾਜ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਅਸੀਂ ਪੂਰਾ ਸਮਰਥਨ ਦੇ ਰਹੇ ਹਾਂ। 4 ਨੰਬਰ ਵਾਰਡ ਉੱਥੇ ਮਨਦੀਪ ਸਿੰਘ ਜੀ ਖੜੇ ਨੇ, ਠੀਕ ਹੈ, ਉਹ ਆਜ਼ਾਦ ਖੜੇ ਨੇ, ਉਹ ਸਾਡੀ ਟੀਮ ਦੇ ਮੈਂਬਰ ਹਨ ਜੀ। ਅਸੀਂ ਉਹਨਾਂ ਵਾਸਤੇ ਕੋਈ ਟਿਕਟ ਦੀ ਲੌਬਿੰਗ ਵੀ ਨਹੀਂ ਕੀਤੀ। ਇਹ ਨੀਰਜ ਢਿੰਗਰਾ ਜੀ ਨੇ, ਇਹ 8 ਨੰਬਰ ਤੋਂ ਖੜੇ ਨੇ ਜੀ, ਉਹ ਸਾਡੀ ਟੀਮ ਦੇ ਮੈਂਬਰ ਨੇ, ਸਾਡੀ ਉਹਨਾਂ ਨੇ ਹੈਲਪ ਕੀਤੀ ਹੈ, ਅਸੀਂ ਨੈਤਿਕ ਸਮਰਥਨ ਦੇ ਰਹੇ ਹਾਂ। ਠੀਕ ਹੈ, ਤੁਹਾਨੂੰ ਪਤਾ ਹੈ, ਪਹਿਲਾਂ ਹੀ ਕਿਹਾ ਕਿ ਮੈਂ ਐਕਟਿਵਲੀ ਇਨਵੋਲਵ ਨਹੀਂ ਹਾਂ ਇਹ ਕੈਂਪੇਨਿੰਗ ਪ੍ਰੋਸੈਸ ਦੇ ਵਿੱਚ, ਲੇਕਿਨ ਨੈਤਿਕ ਸਮਰਥਨ ਜ਼ਰੂਰ ਹੈ। ਜੋ ਸਾਡੀ ਟੀਮ ਹੈ, ਇਹਨਾਂ ਲੋਕਾਂ ਨੂੰ ਸਪੋਰਟ ਕਰ ਰਹੀ ਹੈ। 75 ਨੰਬਰ ਜਿਹੜਾ ਵਾਰਡ ਹੈ, ਚਾਹੇ ਉਹ ਵੈਸਟ ਏਰੀਆ ਦੇ ਵਿੱਚ ਹੈ, ਓਮ ਪ੍ਰਕਾਸ਼ ਗੱਬਰ ਜੀ ਖੜੇ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ, ਪਾਰਟੀ ਦੀ ਟਿਕਟ ਤੇ ਲੜ ਰਹੇ ਨੇ, ਉਹ ਸਾਡੇ ਸਪੋਰਟਰ ਨੇ, ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਨੈਤਿਕ ਸਮਰਥਨ ਦੇਣਾ ਮੇਰਾ ਫਰਜ਼ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਇਸ ਤਰ੍ਹਾਂ ਦੇ ਲੀਡਰ ਨੇ ਜੋ ਆਜ਼ਾਦ ਵੀ ਲੜ ਰਹੇ ਨੇ। ਕਈਆਂ ਨੇ ਮੇਰੇ ਫੋਟੋ, ਚਾਹੇ ਈਸਟ ਹੈ, ਵੈਸਟ ਹੈ, ਸਾਊਥ ਹੈ, ਨਾਰਥ ਹੈ, ਉਹਨਾਂ ਨੇ ਲਗਾ ਲਿਆ ਜੀ। ਠੀਕ ਹੈ, ਮੈਂ ਨਿੱਜੀ ਤੌਰ ਤੇ ਕਿਸੇ ਨੂੰ ਵੀ ਆਜ਼ਾਦ ਲੜਨ ਵਾਸਤੇ ਨਹੀਂ ਕਿਹਾ ਜੀ, ਨਾ ਹੀ ਅਸੀਂ ਆਜ਼ਾਦ ਕੋਈ ਕੈਂਡੀਡੇਟ ਆਪਣੇ ਵੱਲੋਂ ਖੜੇ ਕਰਾਏ ਜੀ। ਕਲੀਅਰ ਕੱਟ ਮੈਂ ਤੁਹਾਨੂੰ ਦੱਸਦਾ ਹਾਂ, ਨਾ ਹੀ ਕਿਸੇ ਵਾਸਤੇ ਅਸੀਂ ਕੋਈ ਲੌਬਿੰਗ ਕੀਤੀ। ਮੈਂ ਦੁਬਾਰਾ ਰਿਪੀਟ ਕਰ ਰਿਹਾ ਹਾਂ, ਅਸੀਂ ਕੋਈ ਆਜ਼ਾਦ ਕੈਂਡੀਡੇਟ